ਬਹੁਤ ਮੇਲਾ ਭਰਿਆ ਬਾਬਾ ਬੁੱਢਾ ਸਾਹਿਬ ਦਾ। ਹਾਂ, ਕਿੱਦਣ ਕਹੋ ਕਿੱਦਣ ਕਹੋ ਕਰਾਉਂਦੇ ਮੇਲੇ ਵਾਲੇ ਹੈਂ। ਮੈਂ ਅੱਜ ਬਾਬਾ ਬੁੱਢਾ ਸਾਹਿਬ ਮੱਥਾ ਟੇਕਣਾ, ਮੈਂ ਬੇਨਤੀ ਕੀਤੀ ਆ ਕੌਮ ਦਾ ਭਲਾ ਹੋਵੇ, ਕੌਮ 'ਚ ਫੁੱਟ ਨਾ ਪਵੇ। ਉੱਥੇ ਬਾਬੇ ਝੂਰ ਸਾਹਿਬੀਆਂ ਨੇ ਪੀਜੇ ਲਾਏ ਆ, ਲੋਕਾਂ ਨੇ ਬੜੇ ਆਨੰਦ ਲਏ ਆ, ਪੀਜੇ ਖਾਦੇ ਆ, ਬੜਾ ਮਜ਼ਾ ਲਿਆ ਆ। ਗੁਰੂ ਸਾਹਿਬ ਦੇ ਕੋਈ ਘਾਟਾ ਨਹੀਂ ਘਰ। ਚਲੋ ਪੀਜ਼ਿਆਂ ਦਾ ਜੱਗ ਲਾ ਦੇਣ ਤੇ ਸੋਨੇ ਦੀਆਂ ਮੋਹਰਾਂ ਮੰਨ ਦੇਣ, ਫਿਰ ਥੋੜੀਆਂ ਉਹਨਾਂ ਨੂੰ।
ਫੇਰ ਵੀ ਥੋੜੀਆਂ।
ਹਾਂ।
ਦਰਸ਼ਨ ਕਰਾ ਰਹੇ ਹਾਂ ਤੇ ਇਹਦੇ ਵਿੱਚ ਵਿਚਾਲੇ ਸਾਡੇ ਨਾਲ ਜੁੜ ਰਹੇ ਨੇ ਕਸ਼ਮੀਰ ਸਿੰਘ ਜੀ sangha, ਜਾਣੀ ਪਾਣੀ ਹਸਤੀ ਹੈ। ਸਾਰੇ ਲੋਕਾਂ ਨੇ ਸੋਸ਼ਲ ਮੀਡੀਆ ਤੇ ਬਹੁਤ ਪਿਆਰ ਦਿੱਤਾ, ਰਾਜਨੀਤੀ ਵਿੱਚ ਵੀ ਆਪਣੀ ਪੈਠ ਰੱਖਦੇ ਨੇ ਔਰ ਲੋਕ ਇਹਨਾਂ ਨੂੰ ਪਿਆਰ ਕਰਦੇ ਨੇ। ਹੁਣ ਤੱਕ ਗਾਣੇ ਫਿਲਮਾਂ ਵਿੱਚ ਵੀ ਆ ਰਹੇ ਨੇ। ਕਰਦੇ ਹਾਂ ਗੱਲਾਂ ਬਾਤਾਂ। ਬਾਬਾ ਜੀ, ਵਾਹਿਗੁਰੂ ਖਾਲਸਾ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ?
ਬਹੁਤ ਚੜ੍ਹਦੀ ਕਲਾ, ਤੁਸੀਂ ਸੁਣਾਓ?
ਠੀਕ ਹੈ, ਵਧੀਆ। ਹਾਂ, ਬਹੁਤ ਮੇਲਾ ਭਰਿਆ ਬਾਬਾ ਬੁੱਢਾ ਸਾਹਿਬ ਦਾ। ਹਾਂ, ਕਿੱਦਣ ਕਹੋ ਕਿੱਦਣ ਕਹੋ ਕਰਾਉਂਦੇ ਮੇਲੇ ਵਾਲੇ ਹੈਂ।
ਜੀ, ਜੀ। ਸਹੀ ਗੱਲ ਹੈ।
ਬਹੁਤ ਵਧੀਆ ਮੇਲਾ ਚੱਲਿਆ। ਹਾਂ। ਹਾਂ, ਲੋਕਾਂ ਨੇ ਚਲੋ ਬਹੁਤ ਮੱਥਾ ਟੇਕਾ ਗੁਰੂ ਸਾਹਿਬ ਦੇ ਘਰ।
ਜੀ।
ਤੇ ਚਲੋ ਮੈਂ ਅਪੀਲ ਕਰਦਾ ਕਿ ਜਿਹੜੇ ਲੋਕ ਮੱਥਾ ਟੇਕਣ ਆਉਂਦੇ ਆ ਨਾ, ਇਹਨਾਂ ਲੋਕਾਂ ਨੂੰ ਕੁਛ ਗੁਰੂ ਸਾਹਿਬ ਦੇ ਘਰੋਂ ਲੈ ਕੇ ਜਾਣਾ ਚਾਹੀਦਾ।
ਜੀ।
ਝੋਲੀਆਂ ਭਰ ਕੇ ਜਾਣੀਆਂ ਚਾਹੀਦੀਆਂ।
ਜੀ।
ਤੇ ਕਿਹੜੀਆਂ ਕਿਸ ਤਰ੍ਹਾਂ ਮੋਟਰਸਾਈਕਲ ਆ, ਗੱਡੀਆਂ ਆ, ਇਹਨਾਂ ਨੂੰ ਹੂਟਰ ਨਹੀਂ ਲਾਉਣੇ ਚਾਹੀਦੇ।
ਨਹੀਂ ਲਾਉਣਾ ਚਾਹੀਦਾ।
ਨਾ ਕੋਈ ਹਾਰਨ ਮਾਰਨਾ ਚਾਹੀਦਾ। ਗੁਰੂ ਸਾਹਿਬ ਦੇ ਘਰ ਪਿਆਰ ਨਾਲ ਮੱਥਾ ਟੇਕਣ ਆਉਣਾ ਚਾਹੀਦਾ, ਨੀਵੇਂ ਹੋ ਕੇ। ਠੀਕ ਹੈ ਨਾ?
ਜੀ।
ਤੇ ਚਲੋ ਅੱਜ ਬੜੇ ਆਨੰਦ ਆਏ, ਬਾਬਾ ਬੁੱਢਾ ਸਾਹਿਬ ਦੇ ਮੱਥਾ ਟੇਕਿਆ।
ਹਾਂ।
ਚਲੋ ਮੈਂ ਅੱਜ ਬਾਬਾ ਬੁੱਢਾ ਸਾਹਿਬ ਮੱਥਾ ਟੇਕਣਾ, ਮੈਂ ਬੇਨਤੀ ਕੀਤੀ ਆ ਕੌਮ ਦਾ ਭਲਾ ਹੋਵੇ, ਕੌਮ 'ਚ ਫੁੱਟ ਨਾ ਪਵੇ, ਕੌਮ ਚੜ੍ਹਦੀ ਕਲਾ ਰਹੇ।
ਜੀ। ਜੀ, ਜੀ।
ਪਹਿਲੀ ਗੱਲ ਕਰਾਂ, ਸਾਡਾ ਪੰਥ ਆ ਨਾ ਖਾਲਸਾ, ਆਹ ਚੜ੍ਹਦੀ ਕਲਾ, ਇਹਨੂੰ ਖਤਰਾ ਨਹੀਂ ਪੰਥ ਨੂੰ ਹੈ।
ਹਾਂ। ਅੱਛਾ।
ਪੰਥ ਨੂੰ ਬੜੇ ਆਏ ਤੇ ਬੜੇ ਗਏ।
ਬਿਲਕੁਲ।
ਠੀਕ ਹੈ ਨਾ, ਪੰਥ ਨੂੰ ਕੋਈ ਢਾਹ ਨਹੀਂ ਲਾ ਜਾਂਦਾ।
ਪੰਥ ਨਹੀਂ ਜੀ।
ਪੰਥ ਨੇ ਚੜ੍ਹਦੀ ਕਲਾ ਰਹਿਣਾ। ਤੇ ਕੋਈ ਗੱਲ ਨਹੀਂ, ਕਿਹੜੇ ਕਹਿੰਦੇ ਪੰਥ ਨੂੰ ਖਤਰਾ ਹੈ, ਖਤਰਾ, ਪੰਥ ਨੂੰ ਕੋਈ ਖਤਰਾ ਨਹੀਂ ਆ।
ਹਾਂ।
ਪੰਥ ਚੜ੍ਹਦੀ ਕਲਾ ਰਹਿਣਾ, ਜੁਗੋ ਜੁਗ ਅਟੱਲ ਰਹਿਣਾ ਪੰਥ, ਠੀਕ ਹੈ ਨਾ?
ਅਕਸਰ ਨਾ ਲੋਕ ਆਪੋ ਆਪਣੀਆਂ ਮੰਗਾਂ ਲੈ ਕੇ ਆਉਂਦੇ ਬਾਬਾ ਜੀ ਦਰਬਾਰ ਤੇ। ਕੋਈ ਕਹਿੰਦਾ ਮੇਰਾ ਪੁੱਤ ਬਾਹਰ ਚਲੇ ਜੇ, ਕੋਈ ਕਹਿੰਦਾ ਮੇਰਾ ਵਿਆਹ ਹੋ ਜਾਵੇ, ਹਨਾ, ਵੱਖ-ਵੱਖ ਮੰਗਾਂ ਹੁੰਦੀਆਂ। sangha ਕਿਸ ਤਰ੍ਹਾਂ ਦੀ ਮੰਗ ਲੈ ਕੇ ਆਇਆ?
ਦੇਖੋ ਜੀ, ਮੈਂ ਮੰਗ ਬਾਬਾ ਬੁੱਢਾ ਸਾਹਿਬ ਇਹੋ ਲੈ ਕੇ ਆਇਆ, ਖਾਲਸਾ ਪੰਥ ਚੜ੍ਹਦੀ ਕਲਾ ਰਵੇ।
ਹਾਂ। ਜੀ।
ਠੀਕ ਆ, ਰੱਬ ਵਸਦੇ ਰਹਿਣ।
ਥੋੜ੍ਹਾ
ਤੇ ਮੈਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਦਾ ਤੇ ਕਿਸ ਤਰ੍ਹਾਂ ਮੁੰਡੇ ਬਾਹਰ ਅਮਰੀਕਾ ਜਾਂਦੇ, ਯੂਕੇ ਜਾਂਦੇ ਆ, ਨਹੀਂ ਜਾਣੇ ਚਾਹੀਦੇ।
ਖੁੱਲ੍ਹੇ ਜੋ ਖੁੱਲ੍ਹੇ। ਜੀ। ਹਾਂ।
ਇੱਥੇ ਇਹਨਾਂ ਨੂੰ ਪੰਜਾਬ ਪੁਲਿਸ ਦੇ ਭਰਤੀ ਕੀਤਾ ਜਾਵੇ।
ਹਾਂ।
ਤੇ ਕਿਸ ਤਰ੍ਹਾਂ ਬਿਜਲੀ ਬੋਰਡ ਦੀ ਭਰਤੀ ਉਹ ਇੱਥੇ ਕੀਤੀ ਜਾਵੇ।
ਹਾਂ।
ਕਿਹੜੀਆਂ ਖਾਲੀ ਸੀਟਾਂ ਪਈਆਂ ਆ, ਉੱਥੇ ਸਾਡੇ ਵੀਰ ਕਿੰਨੇ ਯੰਗ ਮੁੰਡੇ ਆ, ਸਾਰੇ ਭਰਤੀ ਕੀਤੇ ਚਾਹੀਦੇ। ਆਪੇ ਅਮਰੀਕਾ ਕੈਨੇਡਾ ਭੁੱਲ ਜਾਣਗੇ ਤੇ ਆਪੇ ਇੱਥੇ ਡਿਊਟੀ, ਪੰਜਾਬ ਪੁਲਿਸ ਡਿਊਟੀ ਕਰਨ, ਕੋਈ ਬਿਜਲੀ ਬੋਰਡ 'ਚ ਕਰੇ, ਕੋਈ ਬੈਂਕ 'ਚ ਕਰੇ, ਆਪੇ ਲੋਕ ਬਾਹਰ ਨਾ ਜਾਣਗੇ।
ਜੀ, ਜੀ। ਅੱਛਾ, ਸ਼੍ਰੋਮਣੀ ਕਮੇਟੀ ਨੂੰ ਨਹੀਂ ਚਾਹੀਦਾ ਵੀ ਜਿਹੜੇ ਨੌਜਵਾਨ ਸਾਡੇ ਸਿੱਖ ਨੌਜਵਾਨ ਆ, ਉਹਨਾਂ ਨੂੰ ਵੀ ਨੌਕਰੀਆਂ ਦਿੱਤੀਆਂ ਜਾਣ? ਕਿਉਂਕਿ ਬਹੁਤ ਸਾਰੇ ਇੱਥੇ ਵੀ ਲੋੜ ਆ ਸਾਨੂੰ। ਅੱਜ ਗੁਰਦੁਆਰਿਆਂ ਵਿੱਚ ਬੇਅਦਬੀਆਂ ਹੋ ਰਹੀਆਂ, ਉੱਥੇ ਨੌਜਵਾਨਾਂ ਦੀ ਸਾਨੂੰ ਲੋੜ ਆ ਕਿ ਦੋ ਦੋ ਮੁਲਾਜ਼ਮ ਸ਼੍ਰੋਮਣੀ ਕਮੇਟੀ ਵੱਲੋਂ ਨਹੀਂ ਗੁਰੂ ਘਰਾਂ 'ਚ ਰੱਖੇ ਜਾ ਸਕਦੇ?
ਦੇਖੋ ਜੀ, ਮੈਂ ਸੋਚਦਾ ਕਿ ਕਿਸ ਤਰ੍ਹਾਂ ਯਾਤਰੂ ਬਾਹਰੋਂ ਆਉਂਦੇ ਆ, ਕੋਈ ਅਮਰੀਕਾ ਤੋਂ ਆਉਂਦਾ, ਯੂਕੇ, ਉਹਨਾਂ ਨੂੰ ਕਾਲੀਏ ਕਮਰਾ ਨਹੀਂ ਦਿੰਦੇ।
ਸੁਣਿਆ ਹੋਣਾ ਤੁਸੀਂ, ਅਨੰਦਪੁਰ ਸਾਹਿਬ ਗਏ, ਕਮਰਾ ਮਿਲਿਆ ਤੇ ਦੱਸ ਦਿਓ। ਇਹਨਾਂ ਲੋਕਾਂ ਨੂੰ ਕਮਰੇ ਨਹੀਂ ਮਿਲਦੇ। ਤੁਸੀਂ ਹਰਮੰਦਰ ਸਾਹਿਬ ਮੱਥਾ ਟੇਕਣ ਜਾਓ, ਮੈਂ ਆ ਗੁਰੂ ਦੇ ਉਲਟ ਨਹੀਂ ਆ ਰਹਾ, ਮੈਂ ਉਹਨਾਂ ਲੋਕਾਂ ਦੇ ਉਲਟ ਆ ਕਿ ਮਸੰਦ ਕਮਰਾ ਨਹੀਂ ਦਿੰਦੇ। ਲੋਕਾਂ ਨੂੰ ਕਮਰੇ ਦੇਣੇ ਚਾਹੀਦੇ ਆ। ਯਾਤਰੂ ਤਰੋ ਕਮਰੇ ਮੁੱਕ ਜਾਣ, ਉਦੋਂ ਕਹਿੰਦੇ ਨੇ ਕਮਰੇ ਮੁੱਕ ਗਏ ਆ, ਕੋਈ ਗੱਲ ਨਹੀਂ।
ਸਹੀ ਹੈ।
ਤੋ ਦੇਖੋ, ਸਾਰੇ ਬਰਾਬਰ ਦੇ ਹੱਕਦਾਰ ਆ।
ਬਿਲਕੁਲ, ਬਿਲਕੁਲ।
ਠੀਕ ਹੈ ਨਾ? ਕਿਹੜੀ ਜਾਨ ਸਾਡੇ ਜਾਂ ਉਹ ਲੋਕਾਂ 'ਚ ਸਾਰੀ ਜਾਨ ਹੈ।
ਜੀ, ਜੀ, ਜੀ।
ਉਹਨਾਂ ਨੂੰ ਕਮਰੇ ਜ਼ਰੂਰ ਦੇਣੇ ਚਾਹੀਦੇ ਆ। ਤੇ ਆ ਕਮਰੇ ਦੇਣ ਤੋਂ ਬਹੁਤ ਖਰਾਬ ਕਰਦੇ ਆ। ਮੈਂ ਬੇਨਤੀ ਕਰਦਾ ਇਹਨਾਂ ਨੂੰ, ਦੇਖੋ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ।
ਇੱਕ ਆਖਰੀ ਸਵਾਲ, ਲੰਗਰਾਂ ਤੇ ਨਾ ਲੋਕ ਬਹੁਤ ਸਾਰੇ ਸਵਾਲ ਚੁੱਕਦੇ ਨੇ, ਬਹੁਤ ਸਾਰੇ ਨਾ ਪਕਵਾਨ ਕਈ ਤਰ੍ਹਾਂ ਦੇ ਪਕਾਏ ਜਾਂਦੇ, ਪੀਜ਼ਾ ਬਰਗਰ ਦਾ ਲੰਗਰ, ਚਾਂਪਾਂ ਦਾ ਲੰਗਰ ਲਾਏ ਜਾ ਰਹੇ ਹਨਾ, ਤੇ ਬਹੁਤ ਸਾਰੇ ਲੋਕ ਸਵਾਲ ਕਰਦੇ ਆ ਵੀ ਗੁਰੂ ਸਾਹਿਬ ਨੇ ਤਾਂ ਸਾਨੂੰ ਸਾਦਾ ਖਾਣ ਵਾਸਤੇ ਕਿਹਾ ਸੀ।
ਮੈਂ ਦੱਸਦਾ ਜੀ, ਕਰੇ ਪੀਜ਼ਿਆਂ ਤੇ ਆ, ਦੂਜਿਆਂ ਦੇ ਆ, ਹੁਣ ਮਾਡਲ ਚੱਲ ਗਿਆ।
ਮਾਡਰਨ ਚੱਲ।
ਠੀਕ ਹੈ ਨਾ? ਕੋਈ ਚੰਗਾ ਮਾਡਲ ਲਾਉਂਦਾ, ਕੋਈ ਪੀਜ਼ਿਆਂ ਦਾ ਲਾ ਦਿੰਦਾ, ਕੋਈ ਰਸਗੁੱਲਿਆਂ ਦਾ ਲਾ ਦੇ, ਕੋਈ ਪੂੜੀਆਂ ਦਾ ਲਾ ਦੇ। ਲੋਕ ਕਹਿੰਦੇ ਯਾਰ ਇੱਥੇ ਗੱਡੀ ਰੋਕੋ, ਇਹਦੇ ਕੋਲ ਸਹੀ ਜੇ। ਇਸ ਲਈ ਨਾ ਮਾਡਲ ਹੋ ਗਿਆ। ਪਹਿਲੋਂ ਗੁਰੂ ਸਾਹਿਬ ਦੇ ਟਾਈਮ ਤੇ ਕਿਸ ਤਰ੍ਹਾਂ ਘੋੜੇ ਹੁੰਦੇ ਸੀ, ਘੋੜਿਆਂ ਨੂੰ ਪਹੁੰਚਦੇ ਪਹੁੰਚਦੇ ਬਹੁਤ ਸਮਾਂ ਲੱਗ ਜਾਂਦਾ ਸੀ। ਹੁਣ ਲੋਕਾਂ ਕੋਲ ਗੱਡੀਆਂ ਆ, ਆਪੋ ਆਪਣੇ ਸੰਦ ਆ। ਸਮਾਂ ਬਹੁਤ ਬਦਲਿਆ।
ਸਮਾਂ ਬਦਲ ਗਿਆ।
ਸਮਾਂ ਬਦਲ ਗਿਆ।
ਸਮੇਂ ਦੀ ਜ਼ਰੂਰਤ ਹੈ।
ਸਮੇਂ ਦੀ ਜ਼ਰੂਰਤ ਆ। ਕੋਈ ਗੱਲ ਨਹੀਂ, ਕਿਸੇ ਟਾਈਮ ਤੇ ਕਈਆਂ ਕੋਲ ਪੀਜੇ ਖਾਦੇ ਨਹੀਂ ਜਾਂਦੇ। ਕਿਹੜਾ ਮਾਤਰ ਬੰਦਾ, ਉਹ ਤੋਂ ਪੀਜੇ ਨਹੀਂ ਖਾਦੇ ਜਾਂਦੇ। ਕਿਸ ਤਰ੍ਹਾਂ ਹੁਣ ਆਪਣੇ 450 ਸਾਲਾਂ ਚੱਲਿਆ ਗੋਂਦਾ ਸਾਹਿਬ, ਉੱਥੇ ਬਾਬੇ ਝੂਰ ਸਾਹਿਬੀਆਂ ਨੇ ਪੀਜੇ ਲਾਏ ਆ, ਲੋਕਾਂ ਨੇ ਬੜੇ ਆਨੰਦ ਲਏ ਆ, ਪੀਜੇ ਖਾਦੇ ਆ, ਬੜਾ ਮਜ਼ਾ ਲਿਆ ਆ। ਗੁਰੂ ਸਾਹਿਬ ਦੇ ਕੋਈ ਘਾਟਾ ਨਹੀਂ ਘਰ। ਚਲੋ ਪੀਜਿਆਂ ਦਾ ਜੱਗ ਲਾ ਦੇਣ ਤੇ ਸੋਨੇ ਦੀਆਂ ਮੋਹਰਾਂ ਮੰਨਦੇ ਨੇ, ਫਿਰ ਥੋੜੀਆਂ ਉਹਨਾਂ ਨੂੰ।
ਫੇਰ ਵੀ ਥੋੜੀਆਂ।
ਹਾਂ, ਥੋੜੀਆਂ, ਕੋਈ ਗੱਲ ਨਹੀਂ।
ਕਰਨੀ ਚਾਹੋਗੇ ਅਖੀਰ ਵਿੱਚ?
ਮੈਂ ਦੇਖੋ ਅਪੀਲ ਇਹੋ ਕਰਨਾ ਚਾਹੁੰਦਾ ਆ ਕਿ ਜਿਹੜੇ ਸਾਡੇ ਵੀਰ ਆ, ਯੰਗ ਮੁੰਡੇ ਆ, ਇਹਨਾਂ ਨੂੰ ਅੰਮ੍ਰਿਤ ਛਕਣਾ ਚਾਹੀਦਾ ਖੰਡੇ ਬਾਟੇ ਦਾ, ਗੁਰੂ ਦੇ ਸਿੰਘ ਸੱਜਣਾ ਚਾਹੀਦਾ ਆ ਤੇ ਇਹਨਾਂ ਨੂੰ ਸਿੰਘ ਬਣ ਕੇ ਐ ਪੂਰੇ ਆਪਣੇ ਬਾਣਾ ਪਾ ਕੇ ਪਤਾ ਲੱਗੇ ਤੇ ਗੁਰੂ ਦਾ ਸਿੰਘ ਆ।
ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਸੋ ਇਹ ਸਨ ਕਸ਼ਮੀਰ ਸਿੰਘ sangha, ਬਹੁਤ ਵੱਡੀ ਸੈਲੀਬ੍ਰਿਟੀ ਹੈ, ਸੋਸ਼ਲ ਮੀਡੀਆ ਤੇ ਲੋਕ ਬਹੁਤ ਪਿਆਰ ਕਰਦੇ ਆ ਤੇ ਅੱਜ ਵੀ ਉਹਨਾਂ ਨੇ ਕਹਿ ਦਿੱਤਾ ਇੱਕ ਵਾਰੀ ਫੇਰ ਵੀ ਕਿੱਦਣ ਕਹੋ ਕਿੱਦਣ ਲੰਗਰਾਂ ਵਾਲਿਆਂ ਨੇ ਕਰਵਾ ਦਿੱਤੀ ਆ, ਧੰਨ ਧੰਨ ਕਰਵਾ ਦਿੱਤੀ ਆ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ
ਬਹੁਤ ਸਾਰੇ ਲੰਗਰ ਜਿਹੜੇ ਆ ਉਹ ਅੱਜ ਰਸਤੇ ਦੇ ਵਿੱਚ ਸਾਨੂੰ ਮਿਲੇ। ਲੋਕ ਜਿਹੜੇ ਆ ਪੈਦਲ ਚੱਲ ਕੇ ਆ ਰਹੇ ਨੇ, ਉਹਨਾਂ ਦੀ ਸੁੱਖ ਸੁਵਿਧਾਵਾਂ ਵਾਸਤੇ ਲੋਕਾਂ ਦੇ ਘਰਾਂ ਦੇ ਦਰਵਾਜ਼ੇ ਖੋਲ੍ਹ ਦਿੱਤੇ ਆ। ਜੇ ਕਿਸੇ ਨੇ ਰਹਿਣਾ, ਜੇ ਕਿਸੇ ਨੇ ਸੌਣਾ, ਜੇ ਕਿਸੇ ਰੈਸਟ ਕਰਨੀ ਹੈ, ਕੋਈ ਖਾਣਾ ਪੀਣਾ ਹੈ, ਤੇ ਹਰ ਤਰ੍ਹਾਂ ਦੀ ਸੁਵਿਧਾ ਜਿਹੜੀ ਮਾਝੇ ਵਾਲੇ ਲੋਕ ਜਿਹੜੇ ਆ ਉਹ ਦੇ ਰਹੇ ਨੇ ਸੰਗਤ ਨੂੰ। ਔਰ ਅਸੀਂ ਅਪੀਲ ਕਰਦੇ ਹਾਂ ਉਹਨਾਂ ਵੀਰਾਂ ਨੂੰ ਜਿਹੜੇ ਅਜੇ ਵੀ ਹੁੱਲੜਬਾਜ਼ੀ ਕਰਦੇ ਆ ਰਹੇ ਨੇ ਮੋਟਰਸਾਈਕਲਾਂ ਤੇ, ਇੱਕ ਦੂਜੇ ਤੋਂ ਅੱਗੇ ਨਿਕਲਣ ਦੀ ਕੋਸ਼ਿਸ਼ ਨਾ ਕੀਤੀ ਜਾਵੇ ਅਤੇ ਗੁਰੂ ਘਰ ਸੰਗਤ ਬਣ ਕੇ ਆਉਣ ਦੀ ਕੋਸ਼ਿਸ਼ ਕੀਤੀ ਜਾਵੇ।